हरियाणा ਤੋਂ ਸ਼ੋਮਨੀਆ ਕਾਲੀਗੜ੍ਹ ਦੇ ਉਮੀਦਵਾਰ ਰঞ্জੀਤ ਸਿੰਘ ਢਿੱਲੋਂ ਨੂੰ ਟਿਕਟ ਮਿਲਣ ਤੋਂ ਬਾਅਦ ਜਸ਼ਨ ਦਾ ਮਾਹੌਲ ਹੈ ਪੱਤਰਕਾਰਾਂ ਨਾਲ ਗੱਲਬਾਤ ਦੌਰਾਨ ਕਿਹਾ ਕਿ ਕੀਤੇ ਕੰਮ ਦੇ ਆਧਾਰ ਤੇ ਵੋਟ ਮੰਗਾਂਗੇ ਅਤੇ ਉਹਨਾਂ ਨੇ ਕਿਹਾ ਕਿ ਭਾਜਪਾ ਰਾਮ ਮੰਤਰ ਦੇ ਨਾਮ ਤੇ ਅਤੇ ਆਮ ਆਦਮੀ ਪਾਰਟੀ ਸੱਤਾ ਦੇ ਰੋਗ ਤੇ ਵੋਟ ਮੰਗੜ ਦਾ ਕੰਮ ਕਰ ਰਹੀ ਹੈ ਕਾਂਗਰਸ ਤੇ ਵੀ ਉਹਨਾਂ ਦੇ ਵੱਲੋਂ ਸਾਧਿਆ ਗਿਆ ਨਿਸ਼ਾਨਾ ਉਹਨਾਂ ਨੇ ਕਿਹਾ ਕਿ ਕਈ ਮੰਤਰੀਆਂ ਦੇ ਕਰਪਸ਼ਨ ਵਿੱਚ ਆਏ ਸਨ ਨਾਮ ਸਿਟੀਹੋਮ ਨਿਊਜ਼ ਲਈ सुरेंद्र ਸੋਨੀ ਦੀ ਰਿਪੋਰਟ। ਆਉਂਦਾ ਚੁਕਿਆ। ਪਾਰਟੀ ਨੇ ਭਰੋਸਾ ਜਤਾਇਆ ਤੁਹਾਡੇ ਦੇ। ਔਰ ਥੱਲੇ ਗਏ ਲੋਕਾਂ ਨੂੰ ਦੇਣਾ ਪਊ। ਪਾਰਟੀ ਹਾਈ ਕਮਾਂਡ ਦਾ ਸਰਦਾਰ ਸੁਖਵੀਰ ਸਿੰਘ ਹੀ ਬਾਦਲ ਦਾ। ਸਮੁੱਚੇ ਅਕਾਲੀ ਦਲ ਦੀ ਹਾਈ ਕਮਾਂਡ ਦਾ ਧੰਨਵਾਦੀ ਆ ਜਿਨ੍ਹਾਂ ਨੇ ਮੇਰੇ ਵਰਗੇ ਸਧਾਰਨ ਮਨੁੱਖ ਦੇ ਉੱਤੇ ਫੈਸਲਾ ਕੀਤਾ। ਭਰੋਸਾ ਪ੍ਰਗਟ ਕੀਤਾ। ਮੈਂ 1997 ਤੋਂ ਐਸ ਜੇ ਕੌਂਸਲਰ ਫਿਰ ਐਮ ਐਲ ਏ ਸੇਵਾ ਕੀਤੀ ਹੈ ਲੁਧਿਆਣੇ ਦੇ ਲੋਕਾਂ ਦੀ। ਔਰ ਮੇਰੇ ਤੇ ਉਹਨਾਂ ਨੇ ਭਰੋਸਾ ਪ੍ਰਗਟ ਕਰਕੇ ਮੇਰੇ ਨੂੰ ਬਹੁਤ ਲੋਕਾਂ ਦੇ ਵਿੱਚ ਜਦ ਮੈਂ ਕੀ ਸ਼ਬਦਾਂ ਦੀ ਮੇਰੇ ਕੋਲ ਘਾਤਾ ਹੈ ਮੈਂ ਕੀ ਕਹਿ ਸਕਾਂ ਮੈਂ ਕੋਸ਼ਿਸ਼ ਕਰੂੰਗਾ ਵੀ ਜੋ ਮੇਰੇ ਦੇ ਹਾਈ ਕਮਾਂਡ ਨੇ ਭਰੋਸਾ ਕੀਤਾ ਮੈਂ ਉਹਦੇ ਤੇ ਖਰਾ ਉਤਰਨ ਦੀ ਕੋਸ਼ਿਸ਼ ਕਰਾਂ ਔਰ ਲੁਧਿਆਣੇ ਦੇ ਲੋਕਾਂ ਦਾ ਵਿਸ਼ਵਾਸ ਜਿੱਤ ਕੇ ਲੁਧਿਆਣੇ ਦੇ ਲੋਕਾਂ ਦਾ ਭਰੋਸਾ ਜਿੱਤ ਕੇ ਪਾਰਟੀ ਹਾਈ ਕਮਾਂਡ ਦੀਆਂ ਜੋ ਭਾਵਨਾਵਾਂ ਉਹਨਾਂ ਨੂੰ ਪੂਰਾ ਕਰਾਂ। ਜੀ ਲੋਕ ਸਭ ਕਿਹਦੇ ਨਾਲ ਮੁਕਾਬਲਾ ਸਮਝਦੇ ਹੋ? ਮੁਕਾਬਲਾ ਕਿਹਦੇ ਨਾਲ ਸਮਝਦੇ ਹੋ? ਦੇਖੋ ਅੱਜ ਦੀ ਡੇਟ ਦੇ ਵਿੱਚ ਕੋਈ ਮੁਕਾਬਲਾ ਨਹੀਂ। ਕਿਉਂਕਿ ਇਹ ਲੜਾਈ ਹੋਣੀ ਆ ਮੁੱਦਿਆਂ ਦੇ ਉੱਤੇ। ਹਮ ਜਿਹੜੇ ਸਾਡੇ ਮੈਂਬਰ ਪਾਰਲੀਮੈਂਟ ਸਾਹਿਬ ਨੇ ਦੋ ਵਾਰ रह ਚੁੱਕੇ ਨੇ ਉਹਨਾਂ ਕੋਲ ਕੋਈ ਮੁੱਦਾ ਨਹੀਂ ਜੀ ਉਹ ਲੁਧਿਆਣੇ ਦੇ ਲੋਕਾਂ ਨੂੰ ਇਹ ਨਹੀਂ ਕਹਿ ਸਕਦੇ ਵੀ ਮੈਨੂੰ ਇਸ ਕਰਕੇ ਵੋਟ ਪਾ ਦਿਓ ਮੈਂ ਆਹ ਕੀਤਾ ਸੀ ਉਹਨਾਂ ਕੋਲੇ ਲੁਧਿਆਣੇ ਦੇ ਲੋਕਾਂ ਕੋਲੋਂ ਵੋਟ ਮੰਗਣ ਦਾ ਕੋਈ ਰਾਈਟ ਨਹੀਂਗਾ ਕੋਈ ਮੁੱਦਾ ਨਹੀਂਗਾ ਉਹ ਤਾਂ 30 ਇੱਕ ਪਾਰਟੀ ਬਦਲ ਕੇ ਸਿਰਫ ਭਗਵਾਨ रामचंद्र ਜੀ ਮਹਾਰਾਜੀਆਂ ਦੇ ਨਾਮ ਤੇ ਜਿੰਨਾ ਚਾਹੁੰਦੇ ਨੇ ਔਰ ਜਿਸ ਤਰ੍ਹਾਂ ਉਹਨਾਂ ਨੇ ਪਿਛਲੇ 10 ਸਾਲ ਲੋਕਾਂ ਦੇ ਬਰਬਾਦ ਕੀਤੇ ਅਗਲੇ 5 ਸਾਲ ਵੀ ਬਰਬਾਦ ਕਰਨ ਦੀ ਉਹਨਾਂ ਦੀ ਤਮੰਨਾ ਜੋ ਲੁਧਿਆਣੇ ਦੇ ਲੋਕ ਪੂਰੀ ਨਹੀਂ ਕਰਨਗੇ ਔਰ ਦੂਸਰੇ ਪਾਸੇ ਜਿਹੜੇ ਮੇਰੇ 20 ਸਰਕਾਰ ਦੇ ਨਮਾਇंदे ਨੇ ਜਿਨ੍ਹਾਂ ਨੂੰ ਟਿਕਟ ਦਿੱਤੀ ਗਈ ਆ ਮੈਂ ਦੇਖੋ ਪਹਿਲਾਂ ਵੀ ਗੱਲ ਕਰਦਾ ਵੀ ਇਹ ਇਲੈਕਸ਼ਨ ਮੇਰੀ ਲੁਧਿਆਣੇ ਦੇ ਲੋਕ ਲੜਨਗੇ ਮੇਰਾ ਕਰਦਾਰ ਲੜੂਗਾ ਸਾਰਿਆਂ ਦਾ ਕਰਦਾਰ ਲੜੂਗਾ ਮੇਰੇ ਕੀਤੇ ਹੋਏ ਕੰਮ ਲੜਨਗੇ ਮੇਰੀ ਜਿਹੜੀ ਇਮਾਨਦਾਰੀ ਲੜੂਗੀ ਮੇਰੀ ਸ਼ਰਾਫਤ ਲੜੂਗੀ ਮੇਰੀ ਕਹੀ ਹੋਈ ਗੱਲ ਮੇਰੇ ਤੋਂ ਵੀ ਜ਼ਿਆਦਾ ਲੋਕ ਲੋਕਾਂ ਤੱਕ ਲੈ ਕੇ ਜਾਣਗੇ ਔਰ ਮੈਨੂੰ ਘਰ ਘਰ ਜਾਣ ਦੀ ਲੋੜ ਨਹੀਂ ਪੈਣੀ ਮੇਰੀਆਂ ਮਾਤਾ ਮੇਰੀਆਂ ਭੈਣਾਂ ਮੇਰੀਆਂ ਧੀਆਂ ਮੇਰੇ ਨੌਜਵਾਨ ਵੀਰ ਮੇਰੇ ਬਜ਼ੁਰਗ ਇਹ ਸਾਰੇ ਮੇਰੀ ਗੱਲ ਆਪ ਘਰ ਘਰ ਲੈ ਕੇ ਜਾਣਗੇ ਲੋਕਾਂ ਕੋਲੇ ਲੈ ਕੇ ਜਾਣਗੇ ਬੇਨਤੀ ਕਰਨਗੇ ਵੋਟ ਪਾਉਣ ਦੇ ਲਈ ਦੇਖੋ ਇੱਕ ਕਰਤਾਰ ਵੀ ਹੁੰਦਾ ਇਲੈਕਸ਼ਨ ਲੜਨ ਵਾਸਤੇ ਜਿਹੜੇ ਸੱਜਣ ਆਏ ਨੇ ਉਹਨਾਂ ਦੇ ਕਰਤਾਰ ਦੇਖੋ ਜੇ ਆਪਾਂ ਕਰਤਾਰ ਦੇਖ ਕੇ ਇਮਾਨਦਾਰੀ ਦੇਖ ਕੇ ਸ਼ਰਾਫਤ ਦੇਖ ਕੇ ਵੋਟ ਪਾਵਾਂਗੇ ਤਾਂ ਉਹ ਮੇਰੇ ਕਿਤੇ ਵੀ ਮੁਕਾਬਲੇ 'ਚ ਨਹੀਂ ਆ ਸਕਦੇ ਸਾਰੇ ਹੀ ਚਾਹੇ ਹੋਰ ਵੀ ਦਸ ਖੜ ਜਣ ਪਰ ਜੇ ਪਿਛਲੇ ਸਮੇਂ ਵਿੱਚ ਜੋ ਹੋਇਆ ਬਾਈ ਦੇ ਵਿੱਚ ਉਸ ਤਰ੍ਹਾਂ ਕਿਸੇ ਨੇ ਫੈਸਲਾ ਕਰਨਾ ਹੋਇਆ ਫਿਰ ਮੁੜ ਕੇ ਰੋਣਾ ਪੈ ਜਾਂਦਾ ਮੁੜ ਕੇ ਆਪਾਂ ਪਿੱਟਦੇ ਆ ਵੀ ਆਹ ਹੋ ਗਿਆ ਗਲਤ ਫੈਸਲਾ ਹੋ ਗਿਆ ਗਲਤ ਲੋਕ ਚੁਣ ਲਏ ਗਏ ਫਿਰ ਇਹ ਗੱਲ ਹੋ ਜਾਂਦੀ ਹੈ ਸਰ ਕੋਈ 130 ਦੀ ਗੱਲ ਕਰਦਾ ਕੋਈ ਤਾਂ ਕਹਿੰਦੇ ਵੀ ਇੱਥੇ ਮਤਲਬ ਲੁਧਿਆਣਾ ਦੇ ਦੇਖੋ ਇਹ ਗੱਲਾਂ ਕਰਨੀਆਂ ਤਾਂ ਬੜੀਆਂ ਸੌਖੀਆਂ ਹੋ ਜਾਂਦੀਆਂ ਕਰੀ ਜਾਂਦੇ ਕਰਦੇ ਰਹਿਣਾ ਲੋਕ ਗੱਲਾਂ ਕਰਦੇ ਜਾਣਗੇ ਜੀ ਪਰ ਜੋ ਹਕੀਕਤ ਆ ਹਕੀਕਤ ਤਾਂ ਆਪਾਂ ਸਾਰੇ ਜਾਣੂਆਂ ਲੁਧਿਆਣੇ ਦੇ ਲੋਕ ਵੀ ਜਾਣੂਆਂ ਤੁਸੀਂ ਵੀ ਜਾਣੂਆਂ ਤੁਸੀਂ ਤਰ੍ਹਾਂ ਤਰ੍ਹਾਂ ਦੇ ਲੋਕਾਂ ਨਾਲ ਰੋਜ਼ ਮਿਲਦੇ ਹੋ ਹਰ ਹਰ ਪਲ ਮਿਲਦੇ ਹੋ ਤੁਹਾਨੂੰ ਵੀ ਪਤਾ ਹਕੀਕਤ ਕੀ ਆ ਇਸ ਵੇਲੇ ਜੋ ਹਾਲਾਤ ਨੇ ਲੁਧਿਆਣੇ ਦੇ ਜਾਂ ਪੰਜਾਬ ਦੇ ਉਹ ਹਾਲਾਤ ਜਿਹੜੀਆਂ ਦੋ ਸਰਕਾਰਾਂ ਚੱਲ ਰਹੀਆਂ ਉਹਨਾਂ ਦੇ ਫੇਵਰ 'ਚ ਤਾਂ ਹੈ ਹੀ ਨਹੀਂ ਬਿਲਕੁਲ ਵੀ ਤੇ ਜਿਹੜੀ ਸਰਕਾਰ ਹੁਣੇ ਬਹੁਤ ਵੱਡੀ ਕਰਾਪਸ਼ਨ ਕਰਕੇ ਗਈ ਹੈ ਜਿੱਦੇ ਅੱਧੇ ਮੰਤਰੀ ਵੱਧ ਤੋਂ ਵੱਧ ਦਿੱਲੀ ਕਰੀਬ ਜੇਲ੍ਹ 'ਚ ਜਾ ਚੁੱਕੇ ਨੇ ਉਹਨਾਂ ਦੇ ਫੇਵਰ 'ਚ ਕਿਵੇਂ ਹੋਣਗੇ ਔਰ ਲੋਕ ਯਾਦ ਕਰਦੇ ਨੇ ਅੱਜ ਸ਼ੁਰੂਮਣੀ ਕਾਲੀ ਦਲ ਨੂੰ ਕਿਸੇ ਵਪਾਰੀ ਕੋਲੇ ਚਲੇ ਜਾਓ ਕਿਸੇ ਇੰਡਸਟਰੀਸਟ ਕੋਲੇ ਚਲੇ ਜਾਓ ਕਿਸੇ ਦੁਕਾਨਦਾਰ ਕੋਲੇ ਚਲੇ ਜਾਓ ਕਿਸੇ ਆਮ ਸੁਧਾਰਨ ਵਾਲੇ ਵਿਅਕਤੀ ਕੋਲੇ ਚਲੇ ਜਾਓ ਲੋਕ ਯਾਦ ਕਰਦੇ ਨੇ ਯਾਰ ਕਾਲੀ ਦਲ ਦੇ ਰਾਜ ਦਾ ਜਿਹੜਾ ਸਮਾਂ ਸੀ ਨਾ ਉਹ ਬਹੁਤ ਵਧੀਆ ਸੀ ਉਸ ਵੇਲੇ ਵਿਕਾਸ ਵੀ ਹੋਇਆ ਅਮਨ ਚੈਨ ਵੀ ਸੀ ਸ਼ਾਂਤੀ ਵੀ ਸੀ ਭਾਈਚਾਰਾ ਸਾਂਝ ਵੀ ਮਜ਼ਬੂਤ ਸੀ ਅੱਜ ਸਾਰੇ ਇਹ ਲੋਕ ਮਹਿਸੂਸ ਕਰਦੇ ਨੇ ਤੇ ਇਸ ਕਰਕੇ ਮੈਨੂੰ ਇਹ ਭਰੋਸਾ ਵਾ ਕਿ ਲੁਧਿਆਣਾ ਦੇ ਲੋਕ ਜਿਹੜਾ ਫੈਸਲਾ ਕਰਨਗੇ ਉਹ ਬਹੁਤ ਪੋਜ਼ਿਟਿਵ ਹੋਊਗਾ ਔਰ ਉਹ ਫੈਸਲਾ ਜਿਹੜਾ ਆਪਣੇ ਹੱਕ ਵਿੱਚ ਹੋਊਗਾ ਚਲੋ ਥੈਂਕ ਯੂ